ਰਹੀ ਗੱਲ ਅੰਦੋਲਨ ਦੀ, ਵੇਖ ਕੇ ਖੁਸ਼ਬੂ ਦੇ ਫੁੱਲ ਨੇ ਤੇ ਕੁਝ ਸਾਡੇ ਵਕਤ ਦੀਆਂ ਚੰਗਿਆੜਾਂ ਨੇ ਜੋ ਅਸੀਂ ਛੱਡ ਕੇ ਭੁੱਲ ਗਏ ਸਾਂ। ਸੱਜਣਾ, ਗੱਲਾਂ ਦੋ ਹੀ ਨੇ, ਹੰਕਾਰ ਤੇ ਵਪਾਰ ਬਾਹਲਾ ਚਿਰ ਨਹੀਂ ਚੱਲਦੇ। ਲੱਚਰ ਕਹਿ ਦਿੰਦੇ ਆ ਨਾ ਆਪਾਂ, ਕਹਿ ਦਿੰਦੇ ਆ, ਪਿੱਛੇ ਵੀ ਇਹ ਗੱਲ ਹੋਈ ਹੈ ਨਾ ਵੀ ਕਰੈਕਟਰਲੈਸ ਬੰਦਾ ਯਾਰ, ਇਹਦੇ ਮੂੰਹ ਨਾ ਲੱਗੋ। ਆ ਮਿਲਦੇ ਰਹਿੰਦੇ ਨੇ, ਭਾਈ ਸਾਹਿਬ ਖਲੋਤੇ ਨੇ, ਹੋਰ ਵੀ ਸੱਜਣ ਖਲੋਤੇ ਨੇ, ਕਿੱਥੋਂ ਨਿਕਲੇ ਨੇ? ਕਮਲ ਹਮੇਸ਼ਾ ਗੰਦਗੀ 'ਚ ਪੈਦਾ ਹੁੰਦਾ, ਨੇਚਰ ਉਹਦਾ ਗੰਦਗੀ 'ਚ ਪੈਦਾ ਹੁੰਦਾ।
ਮੈਂ ਤੁਹਾਡਾ ਆਪਣਾ ਸਿੱਪੀ ਕਲਾਕਾਰ ਤੇ ਅੱਜ ਅਸੀਂ ਸਿੰਘ ਬਾਰਡਰ ਤੇ ਪਹੁੰਚੇ ਆਂ। ਆਪਣੇ ਨਾਲ ਬਾਬਾ ਜੀ ਨੇ, ਉਹਨਾਂ ਨਾਲ ਵਿਚਾਰ ਚਰਚਾ ਕਰਦੇ ਆਂ। ਆਪਣੇ ਛੱਬੀ ਤਰੀਕ ਤੋਂ ਅੰਦੋਲਨ ਅੰਦੋਲਨ ਹੈ ਜਿਹੜਾ ਉਹ ਚਾਲੂ ਹੋਇਆ ਜੀ, ਤੇ ਬਾਬਾ ਜੀ ਨਾਲ ਆਪਾਂ ਜਿਹੜੇ ਅੰਦੋਲਨ ਬਾਰੇ ਸਾਰੀ ਗੱਲਬਾਤ ਕਰਦੇ ਆਂ ਉਹਨਾਂ ਦੇ ਉਹਨਾਂ ਨਾਲ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ balwinder singh laddi, ਰੱਬ ਨੇ ਦਿੱਤਾ ਹਨਾ। ਚਲੋ ਕਬੂਲਣ ਜੋਗੇ ਬਾਣੇ ਦਾ ਰਿਸਪੈਕਟ ਹੈ, ਸਤਿਕਾਰ ਹੈ, ਸਭ ਨੇ ਆਪੋ ਆਪਣੀ ਥੌਲਤੀ ਲੱਗੀ ਹੁੰਦੀ ਹੈ। ਬਾਬਾ ਸ਼ਬਦ ਬਹੁਤ ਵੱਡਾ, ਸ਼ਾਇਦ ਉਹਦੇ ਕਾਬਲੀਅਤ ਹੋਈਏ, ਕਈ ਜਨਮ ਲੱਗ ਜਾਂਦੇ ਨੇ। ਰਹੀ ਗੱਲ ਅੰਦੋਲਨ ਦੀ, ਵੇਖ ਕੇ ਖੁਸ਼ਬੂ ਦੇ ਫੁੱਲ ਨੇ ਤੇ ਕੁਝ ਸਾਡੇ ਵਕਤ ਦੀਆਂ ਚੰਗਿਆੜਾਂ ਨੇ ਜੋ ਅਸੀਂ ਛੱਡ ਕੇ ਭੁੱਲ ਗਏ ਸਾਂ। ਮੌਕੇ ਦੀ ਸਰਕਾਰ, ਇਹ ਅੱਜ ਦੀ ਗੱਲ ਨਹੀਂ, ਜਦੋਂ ਬਾਬਰ ਚੜ੍ਹ ਕੇ ਆਇਆ ਨਾ, ਉਦੋਂ ਵੀ ਸੰਤ ਮਹਾਤਮਾ ਬਥੇਰੇ ਸਨ, ਉਦੋਂ ਵੀ ਮਹਾਤਮਾ ਬਥੇਰੇ ਸਨ, ਬਥੇਰੇ ਸਨ ਨਾ।
ਸੰਤ ਮਹਾਤਮਾ
ਤੇ ਦਰਦ ਕਿਹਨੇ ਪੈਦਾ ਕੀਤਾ? ਦਰਦ ਉਹਨੇ ਪੈਦਾ ਕੀਤਾ ਜਿਹਨੇ ਆਪਣਾ ਆਪ ਲੁਟਾ ਦਿੱਤਾ, ਆਪਣਾ ਸਭ ਕੁਝ ਉਜਾੜ ਕੇ ਉਹਨੇ ਇੱਕ ਇਨਕਲਾਬ ਦਾ, ਇੱਕ ਨਵੀਰ ਦਾ ਤੇ ਪਾਟੀ ਲੀਰ ਦਾ, ਤੁਰੇ ਹੋਏ ਫਕੀਰ ਦਾ ਬਿਆਨ ਅਨਾਉਂਸ ਕੀਤਾ। ਉਹਨਾਂ ਨੇ ਕਿਹਾ ਸੀ ਨਾ ਯਾਰ, ਐਸੀ ਮਾਰ ਪਈ ਕਲਿਆਣੇ ਤੈਂ ਕੀ ਦਰਦ ਨਾ ਆਇਆ। ਕਹਿੰਦਾ ਰੱਬਾ ਬੜੇ ਬੜੇ ਨੇ, ਬੜੇ ਬੜੇ ਦੁਨੀਆ ਤੇ ਯੋਧੇ ਹੋਏ ਨੇ ਯਾਰ, ਵੀ ਤੈਨੂੰ ਦਰਦ ਹੀ ਨਹੀਂ ਆਉਂਦਾ, ਤੂੰ ਕਿੱਥੇ ਬਹਿ ਗਿਆ ਹਨਾ। ਅੱਜ ਉਹ ਦਰਦ ਪੈਦਾ ਹੋ ਕੇ ਇਹਨਾਂ ਨੇ ਮੌਕਾ ਉਠਾ ਲਿਆ ਹਰ ਚੀਜ਼ਾਂ ਨੇ ਵੀ ਯਾਰ ਹਾਂ ਪੰਜਾਬ ਚੁੱਪ ਏ, ਹਰ ਸਟੇਟ ਚੁੱਪ ਏ, ਸਰਕਾਰਾਂ, ਰਾਜਨੀਤੀ, ਕੁਛ ਵੀ ਚੀਜ਼ ਲਾ ਲਓ। ਵੈਸੇ ਇਹ ਪੱਖ ਨਹੀਂ, ਪੱਖ ਲੈਣਾ ਪੈਂਦਾ ਕਿਉਂਕਿ ਸਾਡੇ ਗੁਰੂ ਸਾਹਿਬ ਇਹ ਚੀਜ਼ ਨੂੰ ਅਨਾਉਂਸ ਕਰਕੇ ਗਏ ਨੇ, ਨੀਤੀ ਵੀ ਤੇ ਬਦਨੀਤੀ ਵੀ, ਇਹਨਾਂ ਤੋਂ ਬਚਣਾ ਤੇ ਨੀਤੀ ਖੇਡਣੀ ਹੈ। ਨਹੀਂ ਤੇ ਪੰਜਾਬ ਸ਼ਾਂਤ ਸੀ, ਹਰ ਚੀਜ਼ ਤੋਂ ਅਲੱਗ ਸੀ। ਸੱਜਣਾ, ਗੱਲਾਂ ਦੋ ਹੀ ਨੇ, ਹੰਕਾਰ ਤੇ ਵਪਾਰ ਬਾਹਲਾ ਚਿਰ ਨਹੀਂ ਚੱਲਦੇ। ਗੁਰੂ ਸਾਹਿਬ ਨੇ ਬਚਨ ਕੀਤਾ, ਐਸੀ ਮਾਰ ਪਈ ਕਲਿਆਣੇ ਤੈਂ ਕੀ ਦਰਦ ਨਾ ਆਇਆ। ਉਹਨਾਂ ਦੇ ਉਸ ਲੋਕਾਂ ਨੇ ਅੱਜ ਵੀ ਉਹ ਦਰਦ ਪੇਸ਼ ਹੋਇਆ, ਹਰ ਕੋਈ ਬੰਦਾ, ਨੌਜਵਾਨ, ਬੱਚੀ, ਬਜ਼ੁਰਗ, ਯਾਰ ਕਿੰਨੇ ਕਿੰਨੇ ਇਹੋ ਜਿਹੇ ਦਰਦ ਨੇ ਜਿਹੜੇ ਕਰਕੇ ਆਪਣੇ ਆਪਣੇ ਝੋਲੀ ਤੋਂ ਲੈ ਕੇ ਉਡਾਲ ਤੇ ਆਏ ਨੇ। ਰਹੀ ਗੱਲ ਸਿੰਘ ਬਾਰਡਰ ਦੀ, ਇਹ ਸਿੰਘੂ ਨਹੀਂ, ਸਿੰਘ ਬਾਰਡਰ। ਕਿਉਂ ਖਾਲਸਾ ਅਕਾਲ ਪੁਰਖ ਵਾਹਿਗੁਰੂ ਜਦੋਂ ਵੀ ਕੋਈ ਕਾਪੀ ਪੰਨੇ ਤਿਆਰ ਕਰਦਾ ਨਾ, ਨਵੀਂ ਕਲਮ, ਨਵੀਂ ਸੋਚ, ਨਵਾਂ ਵਿਰਸਾ, ਤੇ ਉਹ ਤੇਰੇ ਮੇਰੇ ਵਰਗਿਆਂ ਤੋਂ ਹੀ ਪੈਦਾ ਕਰਦਾ, ਜਿਹੜੇ ਆਪਾਂ ਜਿਨ੍ਹਾਂ ਨੂੰ ਅੱਜ ਕਹਿੰਦੇ ਆ ਯਾਰ ਕੋਈ ਪਹਿਚਾਣ ਨਹੀਂ, ਇਹਨਾਂ ਨੇ ਬਣਨਾ ਕੀ ਏ, ਇਹ ਤੇ ਮਰ ਗਏ ਨੇ ਨਸ਼ੇ ਦੇ, ਹੋਰ ਲੱਲੇ ਭੱਬੇ ਨੇ।
ਗੁਰੂ ਸਾਹਿਬ ਨੇ ਫਿਰ ਇੱਕ ਬਚਨ ਕਿਹਾ ਸੀ, ਜੇ ਸਖਤਾ ਸਖਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਹੁਣ ਸਵਾਦ ਇਹ ਵੇ, ਹਰ ਕੋਈ ਸਖਤਾ ਹੈ, ਹਰ ਕੋਈ ਬੀਜ ਜਿਹਨੂੰ ਕਹਿੰਦੇ ਸਨ ਇਹ ਡੋਜ਼ ਵਾਲੇ ਨੇ, ਨਸ਼ੇ ਵਾਲੇ ਨੇ, ਇਹ ਮਰ ਗਏ ਨੇ, ਖਤਮ ਹੋ ਗਏ ਨੇ। ਹਰ ਚੀਜ਼ ਹਰ ਚੀਜ਼ ਦੀ ਯਾਰ ਚਾਲ ਚੱਲੀ ਏ। ਪਰ ਸੱਚ ਇਹ ਵੇ, ਕਲਗੀਧਰ ਦਾ ਖੂਨ ਏ, ਇਹ ਸਰਸਾ ਦੇ ਕੰਢੇ ਦਾ ਜਨੂੰਨ ਏ, ਤੇ ਹਰ ਸਮੇਂ ਸਿਰ ਇੱਟ ਤੇ ਪੱਥਰ ਦਾ ਜਵਾਬ ਮਿਲਦਾ ਰਿਹਾ। ਹਾਂ, ਸ਼ਾਇਦ ਸਾਡੇ ਵਾਲੇ ਵੀ ਭੁੱਲ ਗਏ ਸਨ ਤੇ ਇਹ ਵੀ ਭੁੱਲ ਗਏ ਸਨ। ਉਸ ਟਾਈਮ ਰੰਗਾ ਸੀ, ਕਹਿੰਦਾ ਸੀ ਨਾ, ਕਿਉਂਕਿ ਤਪ ਮਾੜਾ ਮੋਟਾ ਬੈਂਕ ਅਕਾਊਂਟ ਜ਼ਿਆਦਾ ਹੋਵੇ ਬੰਦੇ ਨੂੰ ਹਕੂਮਤ ਆ ਜਾਂਦੀ ਹੈ ਵੀ ਪਤਾ ਨਹੀਂ ਮੈਂ ਹੀ ਆ ਦੁਨੀਆ ਤੇ, ਬਾਕੀ ਅਕਲ ਦੇ ਅੰਨ੍ਹੇ ਨੇ। ਪਰ ਕੁਦਰਤ ਬੜੀ ਸੋਚ ਤੇ ਸਮਝਣਾ ਤੇ ਠਹਿਰਾ ਨਾ ਚੱਲਦੀ ਏ। ਕਦੀ ਸਿੱਖਿਆ ਵੇਖੋ ਨਾ, ਮੇਰੇ ਵਰਗੇ ਚਾਰ ਪੰਜ ਗੱਲਾਂ ਆ ਗਈਆਂ, ਫੋਲੋ ਬਣ ਗਏ ਲੱਲੇ ਪੱਬੇ, ਹੋਰ ਅਗਲਾ ਰਿਸਪੈਕਟ ਕਰਦਾ। ਨਹੀਂ ਯਾਰ, ਪਾਣੀ ਦੇ ਠਹਿਰਾਅ ਤੋਂ ਪੁੱਛ, ਸ਼ਹੀਦੀਆਂ ਦੇ ਰਾਹ ਤੋਂ ਪੁੱਛ, ਕਿਤੇ ਸਜਦੇ ਦੇ ਮਲਾਹ ਤੋਂ ਪੁੱਛ, ਗੁਰੂ ਕੀ ਕਹਿ ਕੇ ਗਏ ਨੇ। ਅੱਜ ਉਹ ਲੋਰ, ਅੱਜ ਉਹ ਜਜ਼ਬਾ, ਅੱਜ ਉਹ ਜਿਹਨੂੰ ਅਸੀਂ ਬਦਨਾਮ ਦਾ ਟਿੱਕਾ ਦੇ ਦਿੱਤਾ ਸੀ, ਤੇ ਉਹੀ ਟਿੱਕੇ ਨੇ ਇੱਕ ਦਿਨ ਹਿੰਦੂਆਂ ਦਾ ਟਿੱਕਾ ਪਟਾਇਆ ਸੀ। ਸ਼ਬਦਾਵਲੀ ਬੋਲਣੀ ਨਹੀਂ ਚਾਹੀਦੀ, ਪਰ ਸੱਚ ਏ, ਉਹ ਟਿੱਕੇ ਨੂੰ ਅਸੀਂ ਭੁੱਲ ਗਏ। ਭੁੱਲ ਕਿਉਂ ਗਏ? ਕਿਉਂਕਿ ਅਸੀਂ ਸੌਂ ਗਏ ਸਾਂ ਬੜੀ ਗਹਿਰੀ ਨੀਂਦੇ, ਅਕਲਾਂ ਦੇ ਲੱਗੇ ਸਨ ਅਕਲ ਨੂੰ ਜਿੰਦੇ। ਫਿਰ ਗੱਲ ਮੈਂ ਕਹਿ ਦਾਂ ਵੇ ਲਾਡਿਆ, ਅਗਰ ਗੁਰੂ ਗੋਬਿੰਦ ਨਾ ਹੁੰਦੇ ਤੇ ਇੱਥੇ ਵਾਰਸ ਫਿਰ ਨਾ ਜਿਉਂਦੇ। ਸ਼ਹੀਦਾਂ ਦੇ ਦਿਨ ਚੱਲੇ ਨੇ, ਨਵਾਂ ਸਾਲ ਚੜ੍ਹ ਗਿਆ ਹਨਾ, ਪਿੱਛੋਂ ਉਧਰੋਂ ਸ਼ਹੀਦੀ ਤਾਰਤ ਨਮਾਲ ਨੇ ਖਤਮਾ ਹੋਇਆ, ਪ੍ਰਵਾਨ ਹੋਏ ਤੇ ਪਾਤਸ਼ਾਹ ਦਾ ਜਨਮ ਦਿਹਾੜਾ ਵੀ ਚੜ੍ਹ ਗਿਆ। ਇਹ ਜ਼ਮੀਰ ਤੇ ਤਕਦੀਰ ਦੀ ਲੜਾਈ ਅੱਜ ਤੋਂ ਨਹੀਂ, ਵਰਿਆਂ ਤੋਂ ਚੱਲਦੀ ਆਈ ਏ। ਅੱਜ ਸਾਨੂੰ ਕੌਮ ਨੂੰ, ਪਰਮੇਸ਼ਰ ਨੂੰ, ਅਕਾਲ ਪੁਰਖ ਵਾਹਿਗੁਰੂ ਨੇ, ਭਾਵੇਂ ਉਹਨੂੰ ਆਪਾਂ ਕਹਿ ਦਈਏ ਯਾਰ ਉਹ ਗਿਆਨੀ ਏ, ਭਾਵੇਂ ਆਪਾਂ ਕਹਿ ਦਈਏ ਯਾਰ ਨਸ਼ੇੜੀ ਏ, ਭਾਵੇਂ ਆਪਾਂ ਕਹਿ ਦਈਏ ਉਹ ਬੰਦਾ ਯਾਰ ਕਰੈਕਟਰਲੈਸ ਏ, ਪਾਤਸ਼ਾਹ ਨੇ ਕੀ ਪਤਾ ਕਿੱਥੋਂ ਕੀ ਚੀਜ਼ ਚੁੱਕਣੀ ਏ ਤੇ ਕਿੱਥੇ ਮੁੱਕਣੀ ਏ। ਉਹਨੇ ਸਮੇਂ ਤੋਂ ਪਹਿਲਾਂ ਹੀ ਉਹ ਚੀਜ਼ ਨੂੰ ਗਾਈਡ ਕੀਤਾ। ਬਾਕੀ ਗੁਰੂ ਬੜਾ ਬੇਅੰਤ ਏ, ਆਪੇ ਮਹਾਤਮਾ, ਹੈਲੋ ਅਟੈਚਮੈਂਟ, ਆਪੇ ਮਹਾਤਮਾ ਆਪੇ ਸੰਤ ਏ। ਉਹ ਕੀ ਪਤਾ ਕਿੱਥੋਂ ਸ਼ੁਰੂ ਕਰੇ। ਆਪਣਾ ਤੇ ਇਹੀ ਏ, ਲਾਈ ਲੱਗ ਨਾ ਬਣੀਏ, ਬਸ ਇਸ਼ਾਰੇ ਨੂੰ ਇਸ਼ਾਰਾ ਸਮਝੀਏ, ਖੂਨ ਦਾ ਪਾਰਾ ਸਮਝੀਏ, ਚੱਲਦਾ ਭੰਡਾਰਾ ਸਮਝੀਏ। ਲਾਡਿਆ ਡਿੱਗੇ ਤੇ ਆਪਾਂ ਪਹਿਲਾਂ ਸਾਂ, ਬਸ ਗੁਰੂ ਦਾ ਸਹਾਰਾ ਸਮਝੀਏ, ਸਭ ਕੁਝ ਉਹਨੇ ਕਰ ਦੇਣਾ। ਜਿਵੇਂ ਸ਼ਾਂਤਮਈ ਨਾਲ ਵੇਖਿਆ ਨਾ ਯਾਰ, ਅੱਗੇ ਵੀ ਆਪਾਂ ਮੇਲਿਆਂ ਤੇ ਜਾਂਦੇ ਸਾਂ, ਵੇਖਿਆ ਨਾ ਕਿਵੇਂ ਚੀਕ ਚਿਹਾੜਾ, ਲੱਲੇ ਪੱਬੇ ਹਨਾ। ਠੀਕ ਹੈ, ਜਵਾਨੀ ਹਰ ਕਿਤੇ ਹੀ ਹੈ, ਹਰ ਕਿਤੇ ਬੁਢਾਪਾ ਆਇਆ, ਹਰ ਕਿਤੇ ਚੀਜ਼ ਆਈ ਹੈ, ਪਰ ਇੱਥੇ ਵੇਖੋ ਕਿਵੇਂ ਉਹੀ ਪਰਿਵਾਰ, ਉਹੀ ਸੁਣਨ, ਉਹੀ ਗੂੰਜ ਤੇ ਉਹੀ ਸੰਨਾਟਾ ਏ। ਲਾਡਿਆ ਇਹ ਉਹੀ ਵਸਦੇ ਨੇ ਜਿਨ੍ਹਾਂ ਨੂੰ ਅਕਲਾਂ ਦਾ ਘਾਟਾ ਏ। ਬਦਨਾਮੀ ਸਾਡੀ ਬੜੀ ਸੀ, ਫੜਿਆ ਸਾਡਾ ਝਾਟਾ ਏ।
ਜਿਨ੍ਹਾਂ ਕਿਸਾਨਾਂ ਨੇ ਹਲ ਵਾਹ ਕੇ ਦਲ ਵਸਾਏ ਨੇ, ਇਹ ਗੁਰੂ ਨਾਨਕ ਦਾ ਉਹੀ ਥਾਪਾ ਏ, ਚੱਲਦਾ ਆਉਂਦਿਆ। ਕਿਉਂ ਕੁਛ ਸਮਾਂ ਹੁੰਦਾ ਆਪਾ ਏ, ਸਮਝ ਨਾ ਆਈ ਤੇ ਸਿਆਪਾ ਏ। ਮੁੱਲਾ ਕਾਜੀ ਵੇਦ ਕੁਰਾਨ ਸਭ ਵਸਦੇ ਨੇ ਉਹਦੇ ਜਹਾਨ, ਇੱਕੋ ਦੇਵ ਨੂੰ ਇੱਕੋ ਗੁਰੂ ਨੂੰ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਜਿਆ ਕਿਸਾਨ। ਰੀੜ੍ਹ ਦੀ ਹੱਡੀ ਹੈ ਯਾਰ, ਜਦੋਂ ਟੁੱਟ ਜੇ ਫਿਰ ਬੰਦਾ ਕੋਈ ਤੇ ਹੀਲਾ ਕਰਦਾ ਹੀ ਏ। ਬਾਕੀ ਤੂੰ ਦੱਸ ਦੇ ਹੋਰ।
ਬਾਬਾ ਜੀ, ਇੱਕ ਤੁਹਾਨੂੰ ਸਵਾਲ ਹੈ ਵੀ ਜਿਵੇਂ Sorry, balwinder singh ji, ਤੁਹਾਨੂੰ ਇੱਕ ਸਵਾਲ ਹੈ ਵੀ ਜਿਵੇਂ ਆਪਣੇ ਪੰਜਾਬ ਦੇ ਵਿੱਚ ਕਈ ਲੋਕ ਕਹਿ ਦਿੰਦੇ ਆ ਵੀ ਜਿਹੜੇ ਕਲਾਕਾਰ ਹੈ ਆ ਲੱਚਰ ਗਾਇਕ ਹੈ, ਲੱਚਰ ਗਾਇਕੀ ਗਾਉਂਦੇ ਹੈ, ਤੇ ਉਹਨਾਂ ਨੂੰ ਬਾਬਾ ਜੀ ਇੱਥੇ ਦੇਖਿਆ ਆਪਣੇ ਵੀ ਬਾਰਡਰ ਤੇ ਉਹ ਝਾੜੂ ਮਾਰ ਰਹੇ ਸੀ।
ਮੇਰਾ ਨਾਮ ਬਾਬਾ ਨਹੀਂ, balwinder singh laddi।
ਉਹਨਾਂ ਨੇ ਜਿੰਨਾ ਵੀ ਆਪਣਾ ਹੋ ਸਕਿਆ, ਮੰਨ ਲਓ ਉਹਨਾਂ ਨੇ ਯੁਵਾ ਮੁੰਡੇ ਵੀ ਆਪਣੇ ਨਾਲ ਲੈ ਕੇ ਆਏ, ਉਤਸ਼ਾਹ ਪੈਦਾ ਕਰਿਆ, ਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਆਪਣੇ?
ਵੇਖੋ ਇੱਕ ਮਿੰਟ, ਲੱਚਰ ਕਹਿ ਦਿੰਦੇ ਆ ਇੱਕ ਨਾ, ਇੱਕ ਸੈਕਿੰਡ ਬਈ, ਲੱਚਰ ਕਹਿ ਦਿੰਦੇ ਆ ਨਾ ਆਪਾਂ, ਕਹਿ ਦਿੰਦੇ ਆ, ਪਿੱਛੇ ਵੀ ਇਹ ਗੱਲ ਹੋਈ ਹੈ ਨਾ ਵੀ ਕਲੈਕਟਰਲੈਸ ਬੰਦਾ ਯਾਰ ਇਹਦੇ ਮੂੰਹ ਨਾ ਲੱਗੋ। ਆ ਮਿਲਦੇ ਰਹਿੰਦੇ ਨੇ, ਭਾਈ ਸਾਹਿਬ ਖਲੋਤੇ ਨੇ, ਹੋਰ ਵੀ ਸੱਜਣ ਖਲੋਤੇ ਨੇ, ਕਿੱਥੋਂ ਨਿਕਲੇ ਨੇ? ਕਮਲ ਹਮੇਸ਼ਾ ਗੰਦਗੀ 'ਚ ਪੈਦਾ ਹੁੰਦਾ, ਨੇਚਰ ਉਹਦਾ ਗੰਦਗੀ 'ਚ ਪੈਦਾ ਹੁੰਦਾ। ਪਰ ਸਿਰਫ ਇਹ ਵੀ ਵਕਤ ਵਕਤ ਦਾ ਮਾਰਿਆ ਹਰ ਕੋਈ, ਹਰ ਕੋਈ ਵਕਤ ਦਾ ਮਾਰਿਆ। ਮੰਨ ਲੈ ਕੋਈ ਬੱਚੇ ਨਾ, ਮਾਂ ਪਿਓ ਦੋ ਬੱਚਿਆਂ ਨੂੰ ਜਨਮ ਦੇ ਦਿੰਦਾ ਦਿੰਦਾ ਨਾ, ਜਿਉਂਦਿਆਂ ਦੇ ਉਹਦੇ ਮਾਂ ਪਿਓ ਚਲੇ ਜਾਂਦੇ ਨੇ, ਕੌਣ ਪਾਲਦਾ? ਰੱਬ ਪਾਲਦਾ ਨਾ। ਤੇ ਕਈਆਂ ਦੇ ਅੱਗੋਂ ਔਲਾਦ ਹੀ ਇਹੋ ਜਿਹੀ ਨਿਕਲ ਜਾਂਦੀ ਏ, ਉਹ ਕਹਿੰਦੇ ਰੱਬਾ ਨਾ ਹੀ ਦਈਂ, ਅਨਾਥ ਆਸ਼ਰਮ ਠੀਕ ਸੀ। ਸੱਚ ਇਹ ਵੇ, ਇਹ ਲੱਚਰ ਇਹ ਆਪਾਂ ਕਹਿੰਦੇ ਆ, ਸਾਡੀ ਜ਼ਬਾਨ ਕਹਿਣ ਦੀ ਬਦਨਾਮੀ ਹੈ। ਮੈਂ ਆਪਣੇ ਤੇ ਤੇਰੇ ਤੇ ਸਵਾਲ ਕਰਨਾ, ਮੈਂ ਕਹਿਦਾ ਯਾਰ ਤੂੰ ਕਰੀਮ ਸ਼ੇਪ ਹੈ, ਤੇਰੇ ਪੱਲੇ ਹੀ ਕੱਖ ਨਹੀਂ, ਕੀ ਪਤਾ ਮੇਰੇ ਨਾਲੋਂ ਇੰਟੈਲੀਜੈਂਟ ਹੋਵੇਂ। ਸਾਨੂੰ ਯਾਰ ਹੰਕਾਰ ਨੇ ਤੇ ਕੱਟੜਪੁਣਾ ਨੇ ਲੈ ਕੇ ਬਹਿ ਗਏ ਆਪਾਂ। ਇੱਥੇ ਕੋਈ ਧਰਮ ਕੋਈ ਜਾਤੀਵਾਦੀ ਨਹੀਂ, ਇੱਥੇ ਅਕਾਲ ਤੇ ਇੱਕੋ ਹੀ ਖਿਆਲ, ਕਿਉਂਕਿ ਗੁਰੂ ਹੈ ਸਾਡੇ ਨਾਲ। ਤੇ ਹਿੰਦ ਦੀ ਚਾਦਰ ਦੀਨ ਦਿਆਲ ਜਿਹਨੇ ਸਾਰਿਆਂ ਦਾ ਬੇੜਾ ਪਾਰ ਕੀਤਾ ਸੀ, ਇਹ ਵਾਰਸ ਨੇ ਉਸ ਦੇ ਜਿਹਨੇ ਕਾਬਲ ਕੰਧਾਰ ਤੋਂ ਕੰਨੀਆਂ ਤਰ ਸ਼ੁਰਤਵਾਨ ਕੀਤਾ ਸੀ। ਇਹ ਰਾਜ ਏ, ਇਹ ਪਖਤੇ। ਹਾਂ, ਥੋੜੇ ਬਹੁਤੇ ਆਪਾਂ ਉਲਝਲ ਗਏ ਸਾਂ, ਲੱਲੇ ਪੱਬੇ, ਕਈ ਵਾਰੀ ਨਾ ਬੰਦਾ ਜ਼ਿਆਦੇ ਇਕੱਠ 'ਚ ਭੁੱਲ ਜਾਂਦਾ, ਪਰ ਇੱਥੇ ਮੈਨੂੰ ਨਹੀਂ ਮਹਿਸੂਸ ਹੋਇਆ। ਬਾਕੀ ਤੇ ਹਵਾਵਾਂ ਨੇ ਵੀਰ ਮੇਰਾ, ਮੀਡੀਆ ਵਾਲੇ ਲੱਲੇ ਪੱਬੇ, ਕਿਉਂਕਿ ਖਰਚਾ ਖਾਣਾ।